ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਜੀ, ਅੱਜ india ਗਠਬੰਧਨ ਦੀ meeting ਹੈ ਤੇ meeting ਤੋਂ ਪਹਿਲਾਂ ਹੀ ਖੂਬ ਰੌਲਾ ਪਿਆ ਹੋਇਆ ਹੈ ਕਿ ਜਿਹੜੇ punjab congress ਦੇ ਵੱਡੇ ਲੀਡਰ ਨੇ, ਉਹਨਾਂ ਨੇ ਇੱਕ ਵਾਰ ਫਿਰ ਤੋਂ ਸਟੈਂਡ ਲੈ ਲਿਆ। ਉਹ ਕਹਿੰਦੇ ਨੇ ਕਿ ਆਉਂਦੀਆਂ ਲੋਕ ਸਭਾ ਚੋਣਾਂ ਦੇ ਲਈ ਉਹ aam aadmi party ਨਾਲ ਮਿਲ ਕੇ ਚੋਣਾਂ ਨਹੀਂ ਲੜਨਗੇ, ਬਲਕਿ ਜਿਹੜੀ punjab congress ਹੈ ਉਹ 13 ਦੀਆਂ 13 ਸੀਟਾਂ ਤੇ ਆਪਣੇ ਤੌਰ ਤੇ ਜੋ ਹੈ ਚੋਣਾਂ ਲੜੇਗੀ। ਸੋ ਕਿਵੇਂ ਦੇਖਦੇ ਹੋ ਹੁਣ ਜੋ ਇਹ ਸਥਿਤੀਆਂ ਲਗਾਤਾਰ ਬਣੀਆਂ ਹੋਈਆਂ ਨੇ? Punjab congress ਦੇ ਲੀਡਰਸ ਵੱਲੋਂ ਪਹਿਲਾਂ ਵੀ ਸਹਿਮਤੀ ਨਹੀਂ ਸੀ ਤੇ ਹੁਣ ਜਦੋਂ ਅੰਦਾਜ਼ਾ ਲੱਗ ਰਿਹਾ ਸੀ ਕਿ ਸ਼ਾਇਦ ਮਿਲ ਜੁਲ ਕੇ ਅੱਗੇ ਵੱਧ ਸਕਦੀ aam aadmi ਪਾਰਟੀ ਅਤੇ congress ਪਾਰਟੀ, ਅਜਿਹੇ ਵਿੱਚ congress ਦੇ ਹੀ ਵੱਡੇ ਲੀਡਰਸ ਆਏ ਸਟੈਂਡ। ਸੋ ਅੱਜ ਦੀ india ਗਠਬੰਧਨ ਦੀ meeting ਦੇ ਵਿੱਚ ਕੀ delhi ਅਤੇ punjab ਨੂੰ ਲੈ ਕੇ ਰੌਲਾ ਪੈ ਸਕਦਾ ਹੈ? ਕਿਸ ਤਰ੍ਹਾਂ ਦੀਆਂ ਸਥਿਤੀਆਂ ਲੱਗਦਾ ਹੈ ਕਿ ਇਸ meeting ਦਰਮਿਆਨ ਬਣ ਸਕਦੀਆਂ ਨੇ? ਤੁਸੀਂ ਕੀ ਕਹੋਗੇ?
ਹਰਜੋਤ ਜੀ, ਬਹੁਤ ਹੀ ਵੱਡਾ ਤੇ ਅਹਿਮ ਸਵਾਲ ਤੁਸੀਂ ਕੀਤਾ ਹੈ। ਅੱਜ 19 ਦਸੰਬਰ ਨੂੰ ਬਾਅਦ ਦੁਪਹਿਰ india ਗਠਬੰਧਨ ਦੀ meeting ਹੈ ਔਰ ਪਿਛਲੇ ਕਾਫੀ ਸਮੇਂ ਤੋਂ india ਗਠਬੰਧਨ ਦੀ meeting ਹੋਣ ਦਾ ਇੰਤਜ਼ਾਰ ਸੀ। ਹਾਲਾਂਕਿ 2 ਦਸੰਬਰ ਨੂੰ ਜਦੋਂ ਪੰਜ ਸੂਬਿਆਂ ਦੇ ਨਤੀਜਿਆਂ ਦੀ ਗਿਣਤੀ ਸ਼ੁਰੂ ਹੋਈ ਸੀ ਤੇ ਮੱਲਿਕਾਰਜੁਨ ਖੜਗੇ ਨੇ ਇੱਕ ਵਾਰ 6 ਦਸੰਬਰ ਦੀ ਬੈਠਕ ਰੱਖੀ ਸੀ, ਲੇਕਿਨ ਉਹ ਹੋ ਨਹੀਂ ਸਕੀ। ਹੁਣ ਅੱਜ ਸੰਭਾਵਨਾ ਇਹ ਹੈ ਕਿ 20 ਤੋਂ ਜ਼ਿਆਦਾ ਪਾਰਟੀਆਂ, 27 ਤੋਂ ਵੀ ਜ਼ਿਆਦਾ ਪਾਰਟੀਆਂ ਉਂਝ ਕਹੀਆਂ ਜਾ ਰਹੀਆਂ ਨੇ, ਅੱਜ ਦੇ india ਗਠਬੰਧਨ ਦੀ meeting ਦਾ ਹਿੱਸਾ ਬਣਨਗੀਆਂ। Punjab ਅਤੇ delhi ਦੇ ਨਾਲ-ਨਾਲ ਦੇਸ਼ ਦੀਆਂ 2024 ਦੀਆਂ ਚੋਣਾਂ ਪੱਖੋਂ ਅੱਜ ਦੀ meeting ਵਿਰੋਧੀ ਧਿਰਾਂ ਲਈ ਕਾਫੀ ਅਹਿਮ ਮੰਨੀ ਜਾ ਰਹੀ ਹੈ। ਹੁਣ ਪਹਿਲਾਂ ਤਾਂ ਇਹ ਬਹੁਤ ਵੱਡਾ ਸਵਾਲ ਹੈ, ਲਾਲੂ ਪ੍ਰਸਾਦ ਯਾਦਵ, ਬੀਬੀ ਮਮਤਾ ਬਨਰਜੀ, ਨਿਤਿਸ਼ ਕੁਮਾਰ, ਅਖਿਲੇਸ਼ ਯਾਦਵ, ਸ਼ਰਦ ਪਵਾਰ ਤੇ ਇਹ ਸਾਰੇ ਵੱਡੇ ਵੱਡੇ ਲੀਡਰ, ਅਰਵਿੰਦ kejariwal, ਭਗਵੰਤ ਮਾਨ, ਇਹ ਸਾਰੇ ਕੀ ਇਸ meeting ਦੇ ਵਿੱਚ ਸ਼ਾਮਲ ਹੋਣਗੇ? ਇਹ ਪਹਿਲਾ ਸਵਾਲ ਹੈ। ਕੀ ਇਹਨਾਂ 'ਚੋਂ ਕੋਈ ਗੈਰ ਹਾਜ਼ਰ ਤਾਂ ਨਹੀਂ ਰਹੇਗਾ? ਦੂਸਰਾ, ਅੱਜ ਦੀ meeting punjab ਅਤੇ delhi ਦੇ ਲਿਹਾਜ਼ ਨਾਲ ਇਸ ਲਈ ਮਹੱਤਵਪੂਰਨ ਹੈ ਕਿਉਂਕਿ punjab 'ਚ congress ਦੇ ਲੀਡਰ ਲਗਾਤਾਰ ਇਹ ਸੁਰ ਅਲਾਪ ਰਹੇ ਨੇ ਕਿ ਅਸੀਂ punjab 'ਚ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ। Punjab 'ਚ congress ਨੂੰ ਇਹ ਲੱਗਦਾ ਹੈ ਕਿ punjab ਦੇ ਲੋਕਾਂ ਦਾ ਮੋਹ aam aadmi ਪਾਰਟੀ ਤੋਂ ਭੰਗ ਹੋ ਚੁੱਕਿਆ ਹੈ, ਜੇ ਅਸੀਂ ਆਪਣੇ ਦਮ ਤੇ ਲੋਕ ਸਭਾ ਚੋਣਾਂ ਲੜਾਂਗੇ ਤੇ ਅਸੀਂ ਜਿੱਤਾਂਗੇ। ਦੂਸਰਾ, punjab 'ਚ ਬਹੁਤ ਸਾਰੇ congress ਦੇ ਲੀਡਰ ਅਜਿਹੇ ਨੇ ਜਿਹੜੇ ਜਾਂ ਤਾਂ ਆਪਣੀ ਧਰਮ ਪਤਨੀ ਲਈ ਟਿਕਟ ਮੰਗਣਗੇ ਪਤਾ ਹੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਉਹ ਟਿਕਟ ਮੰਗਣਗੇ, ਔਰ ਕਈ ਲੀਡਰ ਇਸ ਤਰ੍ਹਾਂ ਦੇ ਵੀ ਨੇ ਪੰਜਾਬ 'ਚ ਜਿਹੜੇ ਆਪਣੇ ਪਰਿਵਾਰ ਲਈ ਟਿਕਟ ਮੰਗਣਗੇ। ਸੋ ਪਤਨੀ, ਪਤਨੀ ਤੋਂ ਮਤਲਬ ਕਿ ਸਿਰਫ ਪਤਨੀ ਲਈ, ਪਰਿਵਾਰ ਤੋਂ ਮਤਲਬ ਵੀ ਭਰਾ ਨੂੰ ਦੇ ਦਿਓ, ਭਤੀਜੇ ਨੂੰ ਦੇ ਦਿਓ ਜਾਂ ਬੇਟੇ ਨੂੰ ਦੇ ਦਿਓ, ਉਹ ਇਸ ਨਜ਼ਰੀਏ ਤੋਂ ਮੈਂ ਕਹਿ ਰਿਹਾ। ਬਹੁਤ ਸਾਰੇ ਲੀਡਰ ਨੇ ਪੰਜਾਬ 'ਚ ਜਿਹੜੇ ਟਿਕਟ ਮੰਗਣਗੇ ਹੀ ਮੰਗਣਗੇ। ਇਸ ਕਰਕੇ ਵੀ ਪੰਜਾਬ ਦੇ ਕਈ ਲੀਡਰਾਂ ਦਾ ਇਹ ਮੰਨਣਾ ਹੈ ਕਿ ਜੇ ਅਸੀਂ ਵੱਖਰੇ ਚੋਣ ਲੜਨ ਦਾ ਦਾਅਵਾ ਛੱਡਤਾ ਤੇ ਪਤਾ ਨਹੀਂ ਫਿਰ 13 ਸੀਟਾਂ ਚੋਂ ਜਦੋਂ ਵੰਡ ਹੋਣੀ ਹੈ ਕਿੰਨੀਆਂ ਸੀਟਾਂ congress ਕੋਲੇ ਰਹਿਣੀਆਂ, ਤੇ ਜੇ congress ਕੋਲੇ ਸੀਟਾਂ ਘਟ ਗਈਆਂ ਕਿਤੇ ਸਾਡੇ ਹਲਕੇ ਤੇ ਸਾਡੀ ਪਤਨੀ ਜਾਂ ਸਾਡੇ ਭਰਾ ਦਾ ਦਾਅਵਾ ਜਾਂ ਬੱਚੇ ਦਾ ਦਾਅਵਾ ਖਤਮ ਨਾ ਹੋ ਜੇ। ਇਹ ਵੀ ਉਹਨਾਂ ਦੇ ਮਨ ਦੇ ਵਿੱਚ ਇੱਕ ਸ਼ੰਕਾ ਹੈ। ਔਰ ਤੀਸਰਾ, ਉਹਨਾਂ ਨੂੰ ਇਹ ਲੱਗਦਾ ਹੈ ਕਿ aam aadmi ਪਾਰਟੀ ਨੇ ਕੁਝ ਨਹੀਂ ਕੀਤਾ। ਉਹਨਾਂ ਨੂੰ ਇਹ ਲੱਗਦਾ ਹੈ ਕਿ ਮੁਹੱਲਾ ਕਲੀਨਿਕਾਂ ਦਾ ਕੋਈ ਫਾਇਦਾ ਨਹੀਂ। ਉਹਨਾਂ ਨੂੰ ਇਹ ਲੱਗਦਾ ਹੈ ਕਿ ਮੁਫਤ ਬਿਜਲੀ ਨਹੀਂ ਹੋਣੀ ਚਾਹੀਦੀ ਜਾਂ ਮੁਫਤ ਬਿਜਲੀ ਦਾ ਨੁਕਸਾਨ ਹੋਇਆ ਪੰਜਾਬ ਨੂੰ ਜਾਂ ਮੁਫਤ ਬਿਜਲੀ ਧੋਖਾ ਹੈ, ਵੀ ਬਿੱਲ ਜ਼ੀਰੋ ਆਉਂਦੇ ਹੀ ਨਹੀਂ। ਕਈਆਂ ਨੂੰ ਇਹ ਲੱਗਦਾ ਹੋਣਾ। ਇਸ ਕਰਕੇ ਕਈਆਂ ਨੂੰ ਇਹ ਵੀ ਲੱਗਦਾ ਹੈ ਕਿ ਨੌਕਰੀਆਂ ਦਿੱਤੀਆਂ ਹੀ ਨਹੀਂ ਗਈਆਂ, ਇਹ ਸਭ ਝੂਠ ਹੈ ਜੋ ਕੁਝ ਹੋ ਰਿਹਾ ਪੰਜਾਬ ਦੇ ਵਿੱਚ। ਸੋ ਉਹਨਾਂ ਨੂੰ ਇਹ ਲੱਗਦਾ ਵੀ congress ਤਕੜੀ ਹੈ, congress ਨੇ ਜੋ ਕੁਝ ਕੀਤਾ ਸੀ ਪਿਛਲੇ 5 ਸਾਲਾਂ 'ਚ ਉਹਦੇ ਤੋਂ ਲੋਕ ਬਹੁਤ ਜ਼ਿਆਦਾ ਖੁਸ਼ ਸੀ। ਅਸੀਂ ਇਸ ਕਰਕੇ ਹਾਰ ਗਏ ਕਿ 2022 ਦੀਆਂ ਚੋਣਾਂ 'ਚ ਸਾਡੇ ਲੀਡਰ ਆਪਸ 'ਚ ਇਕੱਠੇ ਨਹੀਂ ਹੋਏ, ਇੱਕ ਦੂਜੇ ਦੇ ਖਿਲਾਫ ਬਿਆਨ ਦਿੰਦੇ ਰਹੇ। ਸੋ ਉਹਨਾਂ ਨੂੰ ਇਹ ਲੱਗਦਾ ਵੀ ਪੰਜਾਬ ਦੇ ਲੋਕਾਂ ਨੂੰ ਕਰਪਸ਼ਨ ਨਾਲ ਕੋਈ ਫਰਕ ਨਹੀਂ ਪੈਂਦਾ। ਪੰਜਾਬ ਦੇ ਲੋਕ ਕਹਿੰਦੇ ਜਿੰਨੀ ਮਰਜ਼ੀ ਨਜਾਇਜ਼ ਸ਼ਰਾਬ ਵੇਚੋ, ਜਿੰਨਾ ਮਰਜ਼ੀ ਮਾਫੀਆ ਚਲਾਓ, ਜਿੰਨਾ ਮਰਜ਼ੀ ਲੀਡਰ ਲੁੱਟਣ, ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਮੈਨੂੰ ਲੱਗਦਾ ਹੈ congress ਦੇ ਕਈ ਲੀਡਰਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਆਪਣੇ ਦਮ ਤੇ ਚੋਣ ਲੜਾਂਗੇ ਤੇ ਜਿੱਤ ਜਾਵਾਂਗੇ। ਸ਼ਾਇਦ ਇਹ ਸੋਚ congress ਦੇ ਕਈ ਲੀਡਰਾਂ ਨੂੰ ਲੱਗਦਾ ਹੈ, ਕਿਉਂਕਿ captain amrinder ਆਪ ਮੰਨੀ ਬੈਠਾ ਹੈ ਕਿ ਮੇਰੇ ਰਾਜ ਦੇ ਵਿੱਚ ਕਈ ਵਿਧਾਇਕ ਹੈ ਉਹ ਮਾਫੀਆ ਦਾ ਹਿੱਸਾ ਸੀ। navjot Singh sidhu ਲਗਾਤਾਰ ਲੜਾਈ ਲੜਦਾ ਰਿਹਾ ਮਾਫੀਆ ਰਾਜ ਦੇ ਖਿਲਾਫ। ਔਰ congress ਸਿਰਫ ਇਸ ਕਰਕੇ ਨਹੀਂ ਹਾਰੀ ਕਿ congress 'ਚ ਮੁੱਖ ਮੰਤਰੀ ਦੇ ਕਈ ਚਿਹਰੇ ਸੀ। congress ਇਸ ਕਰਕੇ ਹਾਰੀ ਕਿ congress ਨੇ 4.5 5 ਸਾਲ ਲੋਕਾਂ ਨੂੰ ਦਿੱਤਾ ਕੁਛ ਨਹੀਂ। ਅਖੀਰ 'ਚ ਆ ਕੇ ਜ਼ਰੂਰ ਬਿਜਲੀ ਦੀ ਸਬਸਿਡੀ 3 ਰੁਪਏ ਕੀਤੀ, ਚਰਨਜੀਤ ਚੰਨੀ ਤੇ sidhu ਦਾ ਧੰਨਵਾਦ ਉਹਦੇ ਲਈ। ਉਸ ਤੋਂ ਇਲਾਵਾ ਨਾ ਤਾਂ ਘਰ ਘਰ ਨੌਕਰੀ ਮਿਲੀ, ਨਾ ਕਿਸਾਨੀ ਦਾ ਕਰਜ਼ਾ ਮਾਫ ਹੋਇਆ, ਨਾ ਰੇਤ ਮਾਫੀਆ ਖਤਮ ਹੋਇਆ, ਨਾ ਸ਼ਰਾਬ ਮਾਫੀਆ ਖਤਮ ਹੋਇਆ। ਔਰ ਰੱਜ ਕੇ ਪੰਜਾਬ ਦੇ ਵਿੱਚ congress ਦੇ ਕਈ ਲੀਡਰਾਂ ਨੇ ਨੋਟ ਛਾਪੇ, ਦੱਬ ਕੇ ਮੰਡੀਆਂ ਦੇ ਵਿੱਚ ਕਰਪਸ਼ਨ ਹੋਈ। ਸੋ ਇਸ ਕਰਕੇ congress ਹਾਰੀ ਤਾਂ ਇਹਨਾਂ ਕਾਰਨਾਂ ਕਰਕੇ ਸੀ, ਜਦਕਿ ਕਈ ਲੀਡਰ ਕਹਿੰਦੇ ਨੇ ਵੀ congress ਦੀ ਕਾਰਗੁਜ਼ਾਰੀ ਚੰਗੀ ਸੀ, ਲੀਡਰਾਂ ਦੀ ਆਪਸੀ ਖੁੰਦਕ ਕਰਕੇ, ਆਪਸੀ ਲੜਾਈ ਕਰਕੇ congress ਹਾਰੀ, ਤੇ ਹੁਣ congress 'ਚ ਸਭ ਕੁਝ ਚੰਗਾ ਹੈ, ਬਹੁਤ ਸਾਰੇ ਲੀਡਰਾਂ ਨੂੰ ਲੱਗਦਾ ਹੈ, ਇਸ ਕਰਕੇ aam aadmi ਪਾਰਟੀ ਨੂੰ congress ਹਰਾ ਦੂ, ਅਸੀਂ ਆਪਣੇ ਦਮ ਤੇ ਚੋਣਾਂ ਲੜੀਏ। ਕਈ ਲੀਡਰਾਂ ਨੂੰ ਇਸ ਤਰ੍ਹਾਂ ਦੇ ਵਹਿਮ ਵੀ ਹੈ। ਮੈਂ ਕਿਸੇ ਲੀਡਰ ਦਾ ਅੱਜ ਨਾਮ ਨਹੀਂ ਲਵਾਂਗਾ, ਪਰ ਪੰਜਾਬ 'ਚ congress ਦੇ ਕਈ ਲੀਡਰ, ਵੱਡੇ ਵੱਡੇ ਲੀਡਰ congress ਦੇ ਜਿਹੜੇ ਜ਼ਿੰਮੇਦਾਰ ਅਹੁਦਿਆਂ ਤੇ ਬੈਠੇ ਨੇ, ਉਹਨਾਂ ਨੇ ਹਾਈ ਕਮਾਂਡ ਨੂੰ ਇੱਕ ਵਾਰ ਫੇਰ ਪਿਛਲੇ 2-3 ਦਿਨਾਂ ਤੋਂ ਇਹ ਸੁਨੇਹਾ ਦਿੱਤਾ ਹੈ। ਮੈਂ ਅਖਬਾਰ ਦੇਖ ਰਿਹਾ ਸੀ ਪਿਛਲੇ 2-3 ਦਿਨਾਂ ਤੋਂ, congress ਦੇ ਬਹੁਤ ਸਾਰੇ ਲੀਡਰਾਂ ਦੇ ਬਿਆਨ ਛਪ ਰਹੇ ਨੇ ਅਖਬਾਰਾਂ 'ਚ ਕਿ ਅਸੀਂ ਇਕੱਲੇ ਲੜੀਏ, ਅਸੀਂ 13 ਦੀਆਂ 13 ਸੀਟਾਂ ਜਿੱਤ ਜਾਂਗੇ, ਅਸੀਂ ਮਿਲ ਕੇ ਚੋਣਾਂ ਨਹੀਂ ਲੜਾਂਗੇ। ਜਦਕਿ ਇੰਡੀਆ ਗਠਬੰਧਨ ਦੀ ਜਿਹੜੀ ਮੱਥਾ ਪੱਚੀ ਹੋਣੀ ਹੈ ਅੱਜ, ਮਗਜ ਖਪਾਈ ਹੋਣੀ ਹੈ, ਉਹ ਇਸ ਗੱਲ ਨੂੰ ਲੈ ਕੇ ਹੋਣੀ ਹੈ ਵੀ ਅਸੀਂ ਸੀਟਾਂ ਆਪਸ 'ਚ ਕਿਵੇਂ ਵੰਡੀਏ। ਹੁਣ ਜੇ congress ਦੀ ਹਾਈ ਕਮਾਂਡ ਇਹੀ ਕਹਿ ਦੇਗੀ aam aadmi ਪਾਰਟੀ ਨੂੰ ਕਿ ਅਸੀਂ ਨਾ ਤਾਂ ਪੰਜਾਬ 'ਚ ਤੇ ਨਾ delhi 'ਚ ਤੁਹਾਡੇ ਨਾਲ ਕੋਈ ਸੀਟ ਨਹੀਂ ਵੰਡਣੀ, ਤੇ ਫਿਰ ਇੰਡੀਆ ਗਠਬੰਧਨ ਦਾ ਅੱਗੇ ਵਧਣਾ ਅਸੰਭਵ ਹੈ। ਹੁਣ delhi 'ਚ ਵੀ ਜਿਹੜੇ congress ਦੇ ਲੀਡਰ ਨੇ, delhi 'ਚ congress ਜ਼ੀਰੋ ਹੈ, congress ਦੀ ਕੋਈ ਸੀਟ delhi 'ਚ ਨਹੀਂ ਹੈ। ਪਾਰਟੀ ਕੌਮੀ ਹੈ congress, ਪਾਰਟੀ ਵੱਡੀ ਹੈ। ਜਦੋਂ ਪਾਰਟੀ ਦਾ ਗਠਨ ਹੋਇਆ ਸੀ, ਉਸ ਤੋਂ ਬਾਅਦ ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਪਾਰਟੀ ਨੇ ਵੱਡੀ ਭੂਮਿਕਾ ਅਦਾ ਕੀਤੀ। ਸਮੇਂ-ਸਮੇਂ ਤੇ ਪਾਰਟੀ ਨੂੰ ਵੱਡੇ ਲੀਡਰ ਵੀ ਮਿਲੇ ਨੇ। ਪਰ ਹੁਣ ਜੋ ਸਥਿਤੀ ਹੈ congress ਦੀ, delhi 'ਚ ਜ਼ੀਰੋ ਵਿਧਾਇਕ ਹੈ, ਜ਼ੀਰੋ ਐਮਪੀ ਹੈ। ਕੌਂਸਲਰ ਜ਼ਰੂਰ ਹੈਗੇ ਥੋੜ੍ਹੇ ਬਹੁਤੇ congress ਦੇ, ਉਹ ਖੁਸ਼ੀ ਦੀ ਗੱਲ ਹੈ ਵੀ ਚਲੋ congress ਹੈਗੇ ਅੱਜ ਦੇ ਸਮੇਂ 'ਚ। ਜੇ ਕਿਤੇ congress ਵੀ ਨਾ ਹੁੰਦੇ ਤੇ ਫਿਰ ਤਾਂ ਮੁਕੰਮਲ ਤੌਰ ਤੇ congress ਨੂੰ ਬੜੀ ਦਿੱਕਤ ਹੋਣੀ ਸੀ delhi 'ਚ। ਹੁਣ ਸਿਰਫ ਕੌਂਸਲਰਾਂ ਵਾਲੀ ਪਾਰਟੀ ਹੈ congress, ਕੌਮੀ ਪਾਰਟੀ ਹੈ ਜਿਹੜੀ delhi 'ਚ। delhi ਦੇ congress ਦੇ ਲੀਡਰਾਂ ਨੂੰ ਵੀ ਇਹ ਲੱਗਦਾ ਹੈ ਕਿ ਅਸੀਂ bjp ਨਾਲ ਸਿੱਧਾ ਮੁਕਾਬਲਾ ਕਰੀਏ, ਅਸੀਂ ਜਿੱਤਾਂਗੇ, aam aadmi ਪਾਰਟੀ ਨਾਲ ਅਸੀਂ ਕੋਈ ਸੀਟ ਨਾ ਵੰਡੀਏ। ਮੈਨੂੰ ਇਹ ਲੱਗਦਾ ਇਹਦੇ ਪਿੱਛੇ congress ਦੇ ਬਹੁਤ ਸਾਰੇ ਲੀਡਰਾਂ ਦੇ ਨਿੱਜੀ ਹਿੱਤ ਨੇ, ਉਹ ਸਿਰਫ ਆਪਣੀ ਸੀਟ ਪੱਕੀ ਕਰਨਾ ਚਾਹੁੰਦੇ ਨੇ। ਸ਼ਾਇਦ ਇਸੇ ਕਰਕੇ ਉਹਨਾਂ ਨੂੰ ਲੱਗਦਾ ਕਿ ਅਸੀਂ ਮਿਲ ਕੇ ਨਾ ਲੜੀਏ। ਹੁਣ ਇੱਕ ਗੱਲ ਸਮਝ ਨਹੀਂ ਆਉਂਦੀ, ਹੁਣ congress ਦੇ ਲੀਡਰ ਕਹਿੰਦੇ ਅਸੀਂ ਮੁਲਕ 'ਚ ਤਾਂ ਵਿਰੋਧੀ ਪਾਰਟੀਆਂ ਨਾਲ ਇਕੱਠੇ ਹੋ ਕੇ ਲੜੀਏ, ਕਿ ਇੰਡੀਆ ਗਠਬੰਧਨ ਪੂਰੇ ਮੁਲਕ 'ਚ ਹੋਵੇ, congress ਦਾ ਤੇ ਦੂਜੀ ਪਾਰਟੀਆਂ ਦਾ ਗੱਠਜੋੜ ਹੋਵੇ, ਅਸੀਂ ਮਿਲ ਕੇ ਚੋਣਾਂ ਲੜੀਏ। ਤੇ ਪੰਜਾਬ ਤੇ delhi 'ਚ ਕਹਿੰਦੇ ਅਸੀਂ ਕਿਸੇ ਨਾਲ ਸੀਟ ਨਾ ਵੰਡੀਏ, ਅਸੀਂ ਸਾਰੀਆਂ ਸੀਟਾਂ ਤੇ ਆਪ ਲੜੀਏ। ਇਹ ਦੋਹਰੇ ਮਾਪਦੰਡ congress ਦੇ ਲੀਡਰਾਂ ਦੇ ਇੰਡੀਆ ਗਠਬੰਧਨ ਨੂੰ ਤਬਾਹ ਵੀ ਕਰ ਸਕਦੇ ਆ, ਖਰਾਬ ਵੀ ਕਰ ਸਕਦੇ ਨੇ, ਦੁਚਿੱਤੀ 'ਚ ਵੀ ਪਾ ਸਕਦੇ ਨੇ। ਹੁਣ ਅਗਰ ਦੂਸਰੀਆਂ ਪਾਰਟੀਆਂ ਦੇ ਲੀਡਰਾਂ ਦੀ ਗੱਲ ਕਰੀਏ, ਅਖਿਲੇਸ਼ ਯਾਦਵ ਉਹਨਾਂ ਦੀ ਪਾਰਟੀ ਹੈ, ਸ਼ਰਦ ਪਵਾਰ ਸਾਹਿਬ ਦੀ ਪਾਰਟੀ ਹੈ, ਜਿਹੜੇ ਪਹਿਲਾਂ ਸ਼ਿਵ ਸੈਨਾ ਦੇ ਮੁਖੀ ਸੀ, ਸਾਬਕਾ ਮੁੱਖ ਮੰਤਰੀ ਬਾਲਾ ਸਾਹਿਬ ਠਾਕਰੇ ਦੇ ਪੁੱਤਰ, ਉਹਨਾਂ ਦੀ ਪਾਰਟੀ ਹੈ, ਨਿਤਿਸ਼ ਕੁਮਾਰ ਦੀ ਪਾਰਟੀ ਹੈ, ਸਮਾਜਵਾਦੀ ਪਾਰਟੀ ਹੈ। ਉਹ ਪਾਰਟੀਆਂ ਵੀ ਕਿਤੇ ਨਾ ਕਿਤੇ ਇਹ ਮਹਿਸੂਸ ਕਰਦੀਆਂ ਨੇ, ਪੱਛਮੀ ਬੰਗਾਲ 'ਚ ਮਮਤਾ ਬਨਰਜੀ ਦੀ ਪਾਰਟੀ ਹੈ, ਉਹ ਪਾਰਟੀਆਂ ਇਹ ਮਹਿਸੂਸ ਕਰਦੀਆਂ ਨੇ ਕਿ congress ਸਾਨੂੰ ਖੇਤਰੀ ਪਾਰਟੀਆਂ ਨੂੰ ਵੱਧ ਸੀਟਾਂ ਦੇਵੇ।
ਉਹ ਵੀ ਇਹ ਚਾਹੁੰਦੇ ਨੇ ਕਿ ਸਾਨੂੰ ਵੱਧ ਸੀਟਾਂ ਮਿਲਣ ਤੇ congress ਚਾਹੁੰਦੀ ਹੈ ਅਸੀਂ ਵੀ ਵੱਧ ਸੀਟਾਂ ਤੇ ਲੜੀਏ। ਇਸੇ ਕਰਕੇ ਜਿਹੜੀ ਅੱਜ ਦੀ meeting ਹੈ india ਗਠਬੰਧਨ ਦੀ, ਉਹ ਸੀਟਾਂ ਦੀ ਵੰਡ ਤੇ ਅੱਗੇ ਵਧੇਗੀ। ਮੈਨੂੰ ਇਹ ਲੱਗਦਾ ਅੱਜ ਸਿਰਫ ਇੱਕ ਦਿਨ ਦੀ meeting ਦੇ ਨਾਲ ਕੁਝ ਨਹੀਂ ਹੋਣਾ। ਜਿਵੇਂ ਵਿਰੋਧੀ ਧਿਰਾਂ ਮੰਗ ਕਰਦੀਆਂ ਨੇ ਕਿ ਡੇਲੀ ਅਦਾਲਤਾਂ ਲਾਈਆਂ ਜਾਣ ਵੱਡੇ ਮਾਮਲਿਆਂ ਤੇ, ਉਸੇ ਤਰ੍ਹਾਂ ਜਿਹੜੀ india ਗਠਬੰਧਨ ਦੀ meeting ਹੈ, ਇਹ ਇੱਕ ਦਿਨ ਦੀ ਨਹੀਂ ਹੋਣੀ ਚਾਹੀਦੀ। ਇਹ ਘੱਟੋ ਘੱਟ 10 ਦਿਨਾਂ ਦੀ meeting ਹੋਣੀ ਚਾਹੀਦੀ ਹੈ ਕਿ ਤੁਸੀਂ ਅਗਲੇ 10 ਦਿਨ 31 ਦਸੰਬਰ ਤੋਂ ਪਹਿਲਾਂ ਪਹਿਲਾਂ 30 ਦਸੰਬਰ ਤੱਕ ਆਪਣੇ ਸਾਰੇ ਮਸਲੇ ਨਿਬੇੜੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਸਿਰਫ ਇੱਕੋ ਉਮੀਦਵਾਰ ਖੜਾ ਕਰਨਾ ਹੈ। ਫਾਰੂਕ ਅਬਦੁੱਲਾ ਦੀ ਨੈਸ਼ਨਲ ਕਾਨਫਰੰਸ ਵੀ ਹੈ, ਮਹਿਬੂਬਾ ਮੁਫਤੀ ਦੀ PDP ਹੈ, ਜੰਮੂ ਕਸ਼ਮੀਰ ਦੀਆਂ ਪਾਰਟੀਆਂ ਵੀ ਨੇ, ਉਹ ਵੀ ਸਾਰੀਆਂ ਇੱਥੇ ਆਉਣਗੀਆਂ। ਹੁਣ ਸੁਝਾਅ ਵੱਡੇ ਲੀਡਰਾਂ ਦਾ ਇਹ ਹੈ ਵੀ ਅਸੀਂ ਭਾਜਪਾ ਦੇ ਸਾਹਮਣੇ ਸਿਰਫ ਇੱਕ ਉਮੀਦਵਾਰ ਖੜਾ ਕਰੀਏ ਵਿਰੋਧੀ ਧਿਰਾਂ ਦਾ। ਅਗਰ ਅਜਿਹਾ ਹੁੰਦਾ ਹੈ, ਅਗਰ ਭਾਜਪਾ ਦੇ ਉਮੀਦਵਾਰਾਂ ਦੇ ਸਾਹਮਣੇ ਸਿਰਫ ਇੱਕ ਉਮੀਦਵਾਰ ਖੜਾ ਹੁੰਦਾ ਹੈ, ਫਿਰ ਤਾਂ ਗੱਲ ਸਮਝ ਆਉਂਦੀ ਹੈ ਕਿ ਮੁਕਾਬਲਾ 2024 ਚ ਤਕੜਾ ਹੋ ਸਕਦਾ ਹੈ। ਅਗਰ congress ਸੀਟਾਂ ਵੰਡਦੀ ਹੈ, ਭਾਵ ਕਿ ਪੰਜਾਬ 'ਚ ਆਪ ਵੀ 13 ਸੀਟਾਂ ਲੜੇ, congress ਵੀ 13 ਸੀਟਾਂ ਲੜੇ, delhi 'ਚ ਵੀ ਇਸ ਤਰ੍ਹਾਂ ਹੋਵੇ ਤੇ ਇਹ ਕਹਿਣ ਵੀ ਅਸੀਂ ਜਿੱਤਣ ਤੋਂ ਬਾਅਦ ਸੀਟਾਂ ਇਕੱਠੀਆਂ ਕਰਾਂਗੇ, ਉਹਦੇ ਨਾਲ ਫਿਰ ਬਹੁਤਾ ਜ਼ਿਆਦਾ ਫਰਕ ਨਹੀਂ ਪੈਣਾ, ਕਿਉਂਕਿ ਅੱਜ ਅਗਰ ਪੰਜਾਬ 'ਚ congress, ਆਪ, ਅਕਾਲੀ, ਭਾਜਪਾ ਵੱਖਰੇ ਵੱਖਰੇ ਲੜਦੇ ਨੇ ਤੇ ਫਿਰ ਇਹ ਕੋਈ ਸੰਭਾਵਨਾ ਨਹੀਂ ਹੈ ਕਿ congress ਕਿੰਨੀਆਂ ਸੀਟਾਂ ਜਿੱਤ ਸਕੇਗੀ। ਇਸ ਕਰਕੇ ਅਗਰ bjp ਦੇ ਖਿਲਾਫ ਸਾਂਝੇ ਤੌਰ ਤੇ ਆਪ ਤੇ congress ਖੜਦੇ ਨੇ, ਫਿਰ ਸੁਨਿਸ਼ਚਿਤ ਹੈ ਕਿ 13 ਪਲੱਸ ਚੰਡੀਗੜ੍ਹ 14 ਦੀਆਂ 14 ਸੀਟਾਂ india ਗੱਠਜੋੜ ਜਿੱਤ ਸਕਦਾ ਹੈ। ਹਾਲਾਂਕਿ aam aadmi ਪਾਰਟੀ ਦੇ ਲੀਡਰਾਂ ਨੂੰ ਵੱਧ ਭਰੋਸਾ ਹੈ ਕਿ ਅਸੀਂ ਇਕੱਲੇ ਵੀ ਸੀਟਾਂ ਜਿੱਤ ਸਕਦੇ ਹਾਂ, ਉਹਦੀ ਗੱਲ ਮੈਂ ਵੱਖਰੇ ਤੌਰ ਦੇ ਉੱਤੇ ਕਰੂੰਗਾ। ਪਰ ਅੱਜ ਦੀ meeting ਬਹੁਤ ਮਹੱਤਵਪੂਰਨ ਹੈ। ਅਰਵਿੰਦ kejariwal ਔਰ ਭਗਵੰਤ ਮਾਨ ਦੀ ਕੀ ਭੂਮਿਕਾ ਰਹਿੰਦੀ ਹੈ, ਪੰਜਾਬ 'ਚ congress ਦੇ ਲੀਡਰਾਂ ਦੀ ਕੀ ਭੂਮਿਕਾ ਰਹੀ ਹੈ, ਕਿਉਂਕਿ congress ਦੀ ਹਾਈ ਕਮਾਂਡ ਨੇ ਕੁਝ ਦਿਨ ਪਹਿਲਾਂ ਪਾਰਟੀ ਦੇ ਕਈ ਲੀਡਰ ਬੁਲਾਏ, ਵਿਰੋਧੀ ਧਿਰ 'ਚ congress ਦੇ ਕਈ ਲੀਡਰ ਬੁਲਾਏ, navjot ਸਿੰਘ sidhu ਨੂੰ ਵੀ ਉਚੇਚੇ ਤੌਰ ਤੇ delhi ਸੱਦਿਆ ਗਿਆ ਸੀ, ਇਹ ਵੀ ਜਾਣਕਾਰੀ ਮਿਲੀ ਹੈ। ਹਾਈ ਕਮਾਂਡ ਨੇ navjot ਸਿੰਘ sidhu ਦੀ ਸਲਾਹ ਵੀ ਲਈ ਹੈ india ਗਠਬੰਧਨ ਤੇ। navjot ਸਿੰਘ sidhu ਹੋਣਾ ਨੇ ਕੀ ਸਲਾਹ ਦਿੱਤੀ ਹੈ ਇਹਦਾ ਨਹੀਂ ਪਤਾ, ਪਰ 2 ਦਿਨ ਪਹਿਲਾਂ ਬਠਿੰਡਾ ਰੈਲੀ ਤੋਂ ਪਹਿਲਾਂ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ, ਉਹਦੇ ਵਿੱਚ navjot ਸਿੰਘ sidhu ਹੋਣਾ ਨੇ ਇਹ ਜ਼ਰੂਰ ਕਿਹਾ ਸੀ ਕਿ ਪਾਰਟੀ ਦੀ ਹਾਈ ਕਮਾਂਡ ਅਗਰ ਮਿਲ ਕੇ ਚੋਣਾਂ ਲੜਨ ਦਾ ਫੈਸਲਾ ਕਰੇਗੀ ਤੇ ਮੈਂ ਹਾਈ ਕਮਾਂਡ ਦੇ ਫੈਸਲੇ ਦੇ ਨਾਲ ਹਾਂ। ਬਾਕੀ india ਗਠਬੰਧਨ ਦੀ ਅੱਜ ਬਾਅਦ ਦੁਪਹਿਰ meeting ਖਤਮ ਹੋਣੀ ਹੈ, ਖਬਰਾਂ ਸ਼ਾਮ ਤੱਕ ਮੁਕੰਮਲ ਤੌਰ ਤੇ ਬਾਹਰ ਆਉਣਗੀਆਂ ਕਿ ਹੋ ਕੀ ਰਿਹਾ।
Dalla ਜੀ, ਜੋ ਸਥਿਤੀਆਂ ਬਣ ਰਹੀਆਂ ਨੇ, ਜੇ ਆਪਾਂ ਇਹਨਾਂ ਸਥਿਤੀਆਂ ਦੇ ਅੰਦਾਜ਼ੇ ਨਾਲ ਹੀ ਅੱਗੇ ਵਧੀਏ ਕਿ aam aadmi ਪਾਰਟੀ ਅਤੇ congress ਪਾਰਟੀ ਦੇ ਵਿਚਾਲੇ ਗਠਬੰਧਨ ਨਹੀਂ ਹੁੰਦਾ ਹੈ, aam aadmi ਪਾਰਟੀ ਅਤੇ congress ਪਾਰਟੀ ਦੋਨੋਂ ਹੀ ਧਿਰਾਂ ਆਪਣੇ ਆਪਣੇ ਤੌਰ ਤੇ 13 ਦੀਆਂ 13 ਸੀਟਾਂ ਤੇ ਚੋਣਾਂ ਲੜਦੀਆਂ ਨੇ, ਤਾਂ ਅੱਜ ਦੀਆਂ ਸਿਆਸੀ ਸਥਿਤੀਆਂ ਕੀ ਬਣਦੀਆਂ ਲੱਗਦੀਆਂ ਪੰਜਾਬ ਦੇ ਵਿੱਚ, ਜਦੋਂ ਕਿ ਆਪਾਂ ਅਕਾਲੀ ਦਲ ਵੱਲ ਵੀ ਦੇਖੀਏ ਤਾਂ ਇਕੱਠਾ ਹੋ ਰਿਹਾ ਹੈ, bjp ਦੇ ਨਾਲ ਸਮਝੌਤਾ ਵੀ ਹੋ ਸਕਦਾ ਹੈ, ਅਜਿਹੀਆਂ ਸਥਿਤੀਆਂ ਵੀ ਬਣਦੀਆਂ ਦਿਖ ਰਹੀਆਂ ਨੇ, ਤਾਂ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਸਿਆਸੀ ਸਥਿਤੀਆਂ ਕੀ ਬਣਦੀਆਂ ਦਿਖਦੀਆਂ ਨੇ?
ਦੇਖੋ, ਅਗਰ india ਗਠਜੋੜ ਨਹੀਂ ਹੁੰਦਾ, ਪੰਜਾਬ 'ਚ 13 13 ਸੀਟਾਂ ਤੇ ਲੜਨ ਦਾ ਫੈਸਲਾ ਵੱਖਰੇ ਤੌਰ ਤੇ ਹੁੰਦਾ ਹੈ। congress 13 ਸੀਟਾਂ ਤੇ ਲੜਦੀ ਹੈ, aam aadmi ਪਾਰਟੀ 13 ਸੀਟਾਂ ਤੇ ਲੜਦੀ ਹੈ। ਦੇਖੋ, ਸਥਿਤੀ ਅੱਜ ਦੇ ਸਮੇਂ ਦੇ ਵਿੱਚ ਇਹ ਹੈ, ਸਭ ਤੋਂ ਪਹਿਲਾਂ ਤਾਂ ਇਹ ਨਿਰਭਰ ਕਰੇਗਾ ਕਿ congress ਦੇ ਸਾਰੇ ਗੁੱਟ ਕੀ ਸ਼ਾਂਤ ਹੁੰਦੇ ਨੇ। congress 'ਚ ਬਹੁਤ ਵੱਡੀ ਗੁੱਟਬਾਜ਼ੀ ਹੈ। ਇਸ ਵਕਤ ਪੰਜਾਬ 'ਚ ਸਭ ਤੋਂ ਵੱਡੀ ਗੁੱਟਬਾਜ਼ੀ ਵਾਲੀ ਅਗਰ ਕੋਈ ਪਾਰਟੀ ਹੈ, ਉਹ congress ਹੈ। congress 'ਚ ਬਹੁਤ ਸਾਰੇ ਲੀਡਰ ਅਜਿਹੇ ਨੇ ਜਿਨ੍ਹਾਂ ਤੇ ਕਰਪਸ਼ਨ ਦੇ ਇਲਜ਼ਾਮ ਨੇ। aam aadmi ਪਾਰਟੀ ਕਈ ਲੀਡਰਾਂ ਨੂੰ ਅੰਦਰ ਭੇਜ ਚੁੱਕੀ, ਜ਼ਮਾਨਤਾਂ ਹੋ ਚੁੱਕੀਆਂ। aam aadmi ਪਾਰਟੀ ਕਰਪਸ਼ਨ ਦੇ ਇਲਜ਼ਾਮਾਂ ਨਾਲ, congress ਤੇ ਕਰਪਸ਼ਨ ਦੇ ਇਲਜ਼ਾਮਾਂ ਨਾਲ ਅੱਗੇ ਵਧੇਗੀ। ਅਗਰ india ਗਠਜੋੜ 'ਚ congress ਤੇ aap ਵੱਖਰੇ ਵੱਖਰੇ ਲੜਨ ਦਾ ਫੈਸਲਾ ਕਰਦੇ ਨੇ ਤੇ congress ਦੇ ਕਈ ਜਿਹੜੇ ਲੀਡਰ ਨੇ ਉਹਨਾਂ ਤੇ ਸਵਾਲ congress 'ਚ ਵੀ ਚੱਕੇ ਜਾਣਗੇ। ਹੁਣ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਕੀ ਸਾਰੇ ਸਿਟਿੰਗ ਐਮਪੀਆਂ ਨੂੰ ਟਿਕਟ ਮਿਲੇਗੀ ਜਾਂ ਟਿਕਟਾਂ ਕੱਟੀਆਂ ਜਾਣਗੀਆਂ? ਕੀ congress ਨਵੇਂ ਚਿਹਰਿਆਂ ਨੂੰ ਟਿਕਟ ਦੇਵੇਗੀ? ਇਹ ਬਹੁਤ ਤਰ੍ਹਾਂ ਦੇ ਸਵਾਲ ਨੇ ਜਿਹੜੇ congress 'ਚ ਆਉਣੇ ਨੇ। ਸੋ ਇਸ ਕਰਕੇ ਸਭ ਤੋਂ ਪਹਿਲਾਂ ਤਾਂ congress ਦਾ 13 ਸੀਟਾਂ ਤੇ ਭਵਿੱਖ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ congress ਦੇ ਉਮੀਦਵਾਰ ਕਿਹੜੇ ਬਣ ਕੇ ਆਉਂਦੇ ਨੇ। ਕੀ ਜਿਹੜੇ ਮੌਜੂਦਾ ਲੀਡਰ ਨੇ ਉਹਨਾਂ ਦੀਆਂ ਧਰਮ ਪਤਨੀਆਂ, ਉਹਨਾਂ ਦੇ ਭਰਾ, ਉਹਨਾਂ ਦੇ ਭਤੀਜੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ, ਜਾਂ ਭਾਰਤੀ ਜਨਤਾ ਪਾਰਟੀ ਦੀ ਤਰ੍ਹਾਂ 13 ਸੀਟਾਂ ਦੇ ਵਿੱਚੋਂ ਘੱਟੋ ਘੱਟ 10 ਸੀਟਾਂ ਤੇ ਕੀ ਨਵੇਂ ਚਿਹਰੇ ਆਉਂਦੇ ਨੇ? ਅਗਰ ਅਜਿਹਾ ਹੁੰਦਾ ਹੈ ਤੇ congress ਨਵੇਂ ਚਿਹਰਿਆਂ ਨਾਲ ਮੈਦਾਨ ਦੇ ਵਿੱਚ ਆਏਗੀ ਤੇ ਇੱਕ congress ਕੋਲੇ ਨਵੀਨੀਕਰਨ ਦਾ ਮੁੱਦਾ ਹੋਏਗਾ, ਬਦਲਾਅ ਦਾ ਮੁੱਦਾ ਹੋਏਗਾ, ਭਰੋਸੇਯੋਗਤਾ ਦਾ ਮੁੱਦਾ ਹੋਏਗਾ, ਇਮਾਨਦਾਰ ਚਿਹਰਿਆਂ ਨੂੰ ਅੱਗੇ ਕਰਨ ਦਾ ਮੁੱਦਾ ਹੋਏਗਾ। ਅਗਰ 13 ਚੋਂ ਘੱਟੋ ਘੱਟ 7 ਜਾਂ 10 ਸੀਟਾਂ ਨਵੇਂ ਚਿਹਰੇ ਨਹੀਂ ਆਉਂਦੇ, ਪੁਰਾਣੇ ਚਿਹਰਿਆਂ ਦੇ ਨਾਲ ਹੀ congress ਮੈਦਾਨ 'ਚ ਆਉਂਦੀ ਹੈ, ਫਿਰ congress ਦੀ ਗੁੱਟਬਾਜ਼ੀ ਹੈ ਜਿਹੜੀ ਉਹ congress ਦਾ ਨੁਕਸਾਨ ਕਰੇਗੀ। congress ਦੇ ਕਈ ਲੀਡਰ ਨੇ ਜਿਹੜੇ ਮੌਜੂਦਾ ਐਮਪੀਆਂ ਨੂੰ ਹਰਾਉਣਾ ਚਾਹੁੰਦੇ ਨੇ ਔਰ congress ਦੇ ਕਈ ਲੀਡਰ ਅਜਿਹੇ ਨੇ ਜਿਨ੍ਹਾਂ ਨੇ ਆਪਣਾ ਪੂਰਾ ਜ਼ੋਰ ਲਾ ਦੇਣਾ ਹੈ ਕਿ ਮੌਜੂਦਾ ਐਮਪੀ ਨਾ ਜਿੱਤਣ। ਔਰ ਅਗਰ ਕਿਸੇ ਦੇ ਭਰਾ, ਭਤੀਜੇ ਜਾਂ ਪਤਨੀ ਨੂੰ ਟਿਕਟ ਮਿਲਦੀ ਹੈ ਤੇ ਫਿਰ ਜਿਹੜੇ ਵਲੰਟੀਅਰਸ ਨੇ ਉਹਨਾਂ ਨੇ ਪੂਰਾ ਜ਼ੋਰ ਲਾ ਦੇਣਾ ਹੈ ਕਿ ਇਹ ਪਰਿਵਾਰ ਨਾ ਜਿੱਤੇ।
ਹੁਣ ਕੀ congress ਹਾਈ ਕਮਾਂਡ ਇਹ ਫਾਰਮੂਲਾ ਲਾਏਗੀ ਕਿ ਜਿਹੜੇ ਵਿਧਾਨ ਸਭਾ ਦੇ ਵਿੱਚ ਪਹਿਲਾਂ ਹੀ ਪਹੁੰਚੇ ਹੋਏ ਨੇ, ਉਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ ਟਿਕਟ ਨਹੀਂ ਦੇਣੀ, ਜਿਹੜੇ ਮੌਜੂਦਾ ਸਮੇਂ ਦੇ ਵਿੱਚ ਵਿਧਾਇਕ ਨੇ ਜਾਂ congress ਉਹਨਾਂ ਦੇ ਪਰਿਵਾਰਾਂ ਨੂੰ ਟਿਕਟ ਨਾ ਦੇਣ ਦਾ ਐਲਾਨ ਕਰੇ ਕਿ ਜਿਨ੍ਹਾਂ ਪਰਿਵਾਰਾਂ 'ਚ ਪਹਿਲਾਂ ਹੀ ਵਿਧਾਇਕ ਨੇ ਉਹਨਾਂ ਨੂੰ ਟਿਕਟ ਨਾ ਦਿੱਤੀ ਜਾਵੇ? ਇਹ ਵੀ ਇੱਕ ਫਾਰਮੂਲਾ ਹੈ ਜਿਹਦੇ ਤੇ congress ਅੱਗੇ ਵਧ ਸਕਦੀ ਹੈ। ਹੁਣ ਦੂਸਰੀ ਗੱਲ, ਜਿਹੜਾ ਤੁਹਾਡਾ ਸਵਾਲ ਸੀ ਕਿ 13 ਦੀਆਂ 13 ਸੀਟਾਂ ਤੇ ਬਣੇਗਾ ਕੀ, congress ਦੀਆਂ ਟਿਕਟਾਂ ਕਿਹਨਾਂ ਨੂੰ ਮਿਲਦੀਆਂ ਨੇ, ਇਸ ਗੱਲ ਤੇ ਤੈਅ ਕਰਦਾ। ਦੂਸਰੀ ਗੱਲ, aam aadmi ਪਾਰਟੀ ਮੁਫਤ ਬਿਜਲੀ ਯੋਜਨਾ, ਮੁਹੱਲਾ ਕਲੀਨਿਕਾਂ ਦੀ ਯੋਜਨਾ ਔਰ ਇਹਦੇ ਨਾਲ ਨਾਲ ਜਿਹੜੀ 37,000, 38,000 ਹੋ ਗਈ ਹੁਣ ਤਾਂ, 38,000 ਤੋਂ ਵੱਧ ਨੌਕਰੀਆਂ ਦੀ ਜਿਹੜੀ ਉਹਨਾਂ ਦੀ ਕਾਮਯਾਬੀ ਹੈ, ਕਿਉਂਕਿ ਇਹ ਬਹੁਤ ਵੱਡੀ ਗਿਣਤੀ 'ਚ ਨੌਕਰੀਆਂ ਅਸੀਂ ਮੰਨ ਸਕਦੇ ਹਾਂ 1.5 ਸਾਲ ਦੇ ਵਿੱਚ। ਇਹ ਕਈ ਅਜਿਹੇ ਵੱਡੇ ਮੁੱਦੇ ਨੇ ਜਿਨ੍ਹਾਂ ਤੇ aam aadmi ਪਾਰਟੀ ਅੱਗੇ ਵਧ ਸਕਦੀ ਹੈ ਔਰ ਜ਼ੀਰੋ ਬਿੱਲ ਬਹੁਤ ਵੱਡੀ ਯੋਜਨਾ ਹੈ ਔਰ ਇਹ ਵੀ ਬਹੁਤ ਵੱਡੀ ਸੰਭਾਵਨਾ ਹੈ ਕਿ ਦੇਖੋ, 4% ਮੁਲਾਜ਼ਮਾਂ ਨੂੰ ਮਹਿੰਗਾਈ ਭੱਤਾ, ਡੀਏ ਦੀ ਕਿਸ਼ਤ ਕੱਲ੍ਹ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤੀ ਹੈ। ਇਹਦੇ ਨਾਲ ਪੰਜਾਬ ਸਰਕਾਰ ਦੇ ਮੁਲਾਜ਼ਮਾਂ 'ਚ ਖੁਸ਼ੀ ਦੀ ਲਹਿਰ ਹੈ ਔਰ ਆਉਂਦੇ ਦਿਨਾਂ ਦੇ ਵਿੱਚ 1000 ਰੁਪਏ ਮਹਿਲਾਵਾਂ ਦੇ ਖਾਤੇ 'ਚ ਪਾਉਣ ਦੀ ਯੋਜਨਾ ਵੀ ਭਗਵੰਤ ਮਾਨ ਸ਼ੁਰੂ ਕਰ ਸਕਦੇ ਨੇ। ਅਗਰ ਅਜਿਹਾ ਹੁੰਦਾ, ਫਿਰ 13 ਦੀਆਂ 13 ਸੀਟਾਂ ਤੇ ਅੱਜ ਦੇ ਸਮੇਂ aam aadmi ਪਾਰਟੀ ਦਾ ਦਾਅਵਾ ਸਭ ਤੋਂ ਤਕੜਾ ਹੈ ਔਰ ਸਮੇਤ ਚੰਡੀਗੜ੍ਹ ਸਭ ਤੋਂ ਤਕੜਾ ਦਾਅਵਾ ਫਿਰ 13 ਸੀਟਾਂ ਤੇ aam aadmi ਪਾਰਟੀ ਦਾ ਬਣਦਾ ਹੈ। ਦੂਸਰਾ, ਅਗਰ ਅਕਾਲੀ ਦਲ ਔਰ bjp ਇਕੱਠੇ ਹੋ ਜਾਂਦੇ ਨੇ, ਅਕਾਲੀ ਦਲ bjp ਇਕੱਠੇ ਹੋ ਜਾਂਦੇ ਨੇ, aam aadmi ਪਾਰਟੀ ਤੇ congress ਵੱਖਰੇ ਲੜਦੇ ਨੇ, ਫਿਰ aam aadmi ਪਾਰਟੀ ਦਾ 13 ਸੀਟਾਂ ਦਾ ਦਾਅਵਾ ਮਜ਼ਬੂਤ ਤਾਂ ਰਹੇਗਾ, ਪਰ ਫਿਰ ਇਹ ਤੈਅ ਨਹੀਂ ਕਿ aam aadmi ਪਾਰਟੀ 13 ਦੀਆਂ 13 ਸੀਟਾਂ ਜਿੱਤੇਗੀ ਜਾਂ 10 ਸੀਟਾਂ ਜਿੱਤੇਗੀ ਜਾਂ 11 ਸੀਟਾਂ ਜਿੱਤੇਗੀ। ਪਰ ਮੌਜੂਦਾ ਸਥਿਤੀਆਂ ਦੇ ਵਿੱਚ ਜੋ ਸਿਆਸੀ ਹਾਲਾਤ ਨੇ, aam aadmi ਪਾਰਟੀ ਮੈਨੂੰ ਪੰਜਾਬ ਦੇ ਵਿੱਚ 10 ਸੀਟਾਂ ਤੋਂ ਉੱਪਰ ਜਾਂਦੀ ਦਿਖਦੀ ਹੈ। ਅਗਰ congress ਤੇ aam aadmi ਪਾਰਟੀ ਇਕੱਠੇ ਹੋ ਕੇ india ਗੱਠਜੋੜ 'ਚ ਲੜਦੇ ਨੇ, ਫਿਰ ਇਹ 13-14 ਸੀਟਾਂ ਪੰਜਾਬ ਤੇ ਚੰਡੀਗੜ੍ਹ ਦੀਆਂ ਜਿੱਤਣਗੇ। ਅਗਰ ਅਕਾਲੀ ਦਲ ਔਰ bjp ਵੱਖਰੇ ਵੱਖਰੇ ਲੜਦੇ ਨੇ, ਫਿਰ aam aadmi ਪਾਰਟੀ ਦਾ ਦਾਅਵਾ 10, 11, 12, 13 ਸੀਟਾਂ ਵੱਲ ਜਿੱਤਣ ਦਾ ਹੋਰ ਜ਼ਿਆਦਾ ਮਜ਼ਬੂਤ ਹੋ ਜਾਂਦਾ ਤੇ ਫਿਰ aam aadmi ਪਾਰਟੀ ਸਭ ਤੋਂ ਵੱਧ ਸੀਟਾਂ ਤਾਂ ਜਿੱਤੇਗੀ, ਕਿ 13 ਤਾਂ ਨਹੀਂ ਜਿੱਤੇਗੀ ਪੰਜਾਬ ਦੀਆਂ, ਇਹਦੇ ਤੇ ਫਿਰ ਜਿਹੜੀ ਡਿਬੇਟ ਹੈ ਪੰਜਾਬ 'ਚ ਸ਼ੁਰੂ ਹੋ ਸਕਦੀ ਹੈ।
dalla ਜੀ, ਜਿਵੇਂ ਕਿ ਆਪਾਂ ਲਗਾਤਾਰ ਦੇਖ ਰਹੇ ਹਾਂ ਕਿ ਅਰਵਿੰਦ kejariwal ਅਤੇ ਭਗਵੰਤ ਮਾਨ ਜੋ ਹੈ ਚੋਣਾਂ ਨੂੰ ਲੈ ਕੇ ਬਹੁਤ ਹੀ ਸਰਗਰਮ ਨਜ਼ਰ ਆ ਰਹੇ ਨੇ ਤੇ ਉਹ ਵੀ ਜੋ ਹੈ ਲਗਾਤਾਰ ਦਾਅਵਾ ਕਰਦੇ ਨੇ ਕਿ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਚੰਡੀਗੜ੍ਹ ਦੀ ਇੱਕ ਸੀਟ ਉੱਥੇ aam aadmi ਪਾਰਟੀ ਜਿੱਤ ਜ਼ਰੂਰ ਹਾਸਲ ਕਰੇਗੀ। ਤਾਂ ਕੀ ਇਹਨਾਂ ਬਿਆਨਾਂ ਤੋਂ, ਇਹਨਾਂ ਸਰਗਰਮੀਆਂ ਤੋਂ ਇਹ ਲੱਗਦਾ ਹੈ ਕਿ aam aadmi ਪਾਰਟੀ ਵੀ ਅੱਜ ਦੇ ਸਮੇਂ ਵਿੱਚ ਇਹੀ ਚਾਹੁੰਦੀ ਹੈ ਕਿ ਉਹ ਆਪਣੇ ਤੌਰ ਤੇ ਹੀ ਚੋਣਾਂ ਲੜੇ?
ਦੇਖੋ, aam aadmi ਪਾਰਟੀ ਇਹ ਬਿਲਕੁਲ ਚਾਹੁੰਦੀ ਹੈ। ਅਰਵਿੰਦ kejariwal ਦਾ ਬਿਆਨ ਆਇਆ, ਭਗਵੰਤ ਮਾਨ ਉਹਨਾਂ ਦੇ ਬਿਆਨ ਆ ਰਹੇ ਨੇ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ ਤੇ ਚੰਡੀਗੜ੍ਹ ਵਾਲੀ ਵੀ ਜਿੱਤਾਂਗੇ।
ਅਸਲ 'ਚ aam aadmi ਪਾਰਟੀ ਨੇ ਉਸ ਵੇਲੇ ਕਹਿਣਾ ਸ਼ੁਰੂ ਕੀਤਾ ਕਿ ਅਸੀਂ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿੱਤਾਂਗੇ, ਜਦੋਂ congress ਦੇ ਲੀਡਰਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਅਸੀਂ ਪੰਜਾਬ 'ਚ ਆਪਣੇ ਦਮ ਤੇ ਚੋਣ ਲੜਾਂਗੇ, ਅਸੀਂ aam aadmi ਪਾਰਟੀ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ। ਉਸ ਤੋਂ ਬਾਅਦ ਸਿੱਧੇ ਤੌਰ ਤੇ aam aadmi ਪਾਰਟੀ ਨੇ ਇਹ ਰਣਨੀਤੀ ਬਣਾਈ ਕਿ ਅਸੀਂ ਵੀ 13 ਦੀਆਂ 13 ਸੀਟਾਂ ਤੇ ਚੋਣਾਂ ਲੜਨ ਦਾ ਜਿਹੜਾ ਐਲਾਨ ਹੈ ਉਹ ਕਰੀਏ। ਹੁਣ india ਗਠਬੰਧਨ ਦੀ meeting ਦੇ ਵਿੱਚ ਪਹਿਲ aam aadmi ਪਾਰਟੀ ਨਹੀਂ ਕਰੇਗੀ, ਕਿਉਂਕਿ aam aadmi ਪਾਰਟੀ ਨੂੰ ਪਤਾ ਹੈ ਕਿ congress ਇਹ ਪਹਿਲ ਕਰੇਗੀ ਕਿ ਅਸੀਂ ਪੰਜਾਬ ਦੇ ਵਿੱਚ ਵੱਖਰੇ ਤੌਰ ਤੇ ਲੜਨਾ ਚਾਹੁੰਦੇ ਹਾਂ ਜਾਂ ਅਸੀਂ ਸਮਝੌਤਾ ਨਹੀਂ ਕਰਨਾ ਚਾਹੁੰਦੇ। ਅਜਿਹੇ ਹਾਲਾਤਾਂ ਦੇ ਵਿੱਚ aam aadmi ਪਾਰਟੀ ਕੋਲੇ ਮੌਕਾ ਹੋਏਗਾ। ਅਗਰ ਪੰਜਾਬ ਔਰ delhi ਦੇ ਲਈ congress ਪਾਰਟੀ ਕਹੇਗੀ ਕਿ ਅਸੀਂ ਵੱਖਰੇ ਤੌਰ ਤੇ ਲੜਨਾ ਚਾਹੁੰਦੇ ਹਾਂ, ਤੇ ਮੈਨੂੰ ਲੱਗਦਾ ਉਹਦੇ ਨਾਲ aam aadmi ਪਾਰਟੀ ਨੂੰ ਖੁਸ਼ੀ ਹੋਏਗੀ। ਪਰ aam aadmi ਪਾਰਟੀ ਗੁਜਰਾਤ ਦੇ ਵਿੱਚ ਵੀ ਸੀਟਾਂ ਮੰਗੇਗੀ ਲੋਕ ਸਭਾ ਚੋਣਾਂ ਲਈ। aam aadmi ਪਾਰਟੀ ਮੱਧ ਪ੍ਰਦੇਸ਼, ਛੱਤੀਸਗੜ੍ਹ ਅਤੇ ਰਾਜਸਥਾਨ ਦੇ ਵਿੱਚ ਵੀ ਆਪਣੀਆਂ india ਗਠਬੰਧਨ ਦੇ ਵਿੱਚ ਸੀਟਾਂ ਮੰਗੇਗੀ ਔਰ ਕਰਨਾਟਕਾ ਦੇ ਵਿੱਚ ਵੀ aam aadmi ਪਾਰਟੀ ਸੀਟ ਮੰਗੇਗੀ, ਗੋਆ ਦੇ ਵਿੱਚ ਵੀ aam aadmi ਪਾਰਟੀ, ਮਹਾਰਾਸ਼ਟਰ ਦੇ ਵਿੱਚ ਵੀ aam aadmi ਪਾਰਟੀ ਲੋਕ ਸਭਾ ਦੀ ਸੀਟ ਮੰਗੇਗੀ। ਸੋ aam aadmi ਪਾਰਟੀ ਦਾ ਵੀ ਇਹ ਟੀਚਾ ਹੋਏਗਾ ਕਿ ਅਸੀਂ ਵੱਧ ਤੋਂ ਵੱਧ ਲੋਕ ਸਭਾ ਦੀਆਂ ਸੀਟਾਂ ਲੜੀਏ, ਭਾਵੇਂ 2027, ਮੌਜੂਦਾ 2024 'ਚ ਇਸ ਵਕਤ ਐਡਾ ਵੱਡਾ ਦਾਅਵਾ ਕਿਤੇ ਨਜ਼ਰ ਨਹੀਂ ਆਉਂਦਾ ਕਿ ਅਰਵਿੰਦ kejariwal ਪ੍ਰਧਾਨ ਮੰਤਰੀ ਬਣਨ, ਪਰ aam aadmi ਪਾਰਟੀ ਨੇ ਕੁਝ ਸਮਾਂ ਪਹਿਲਾਂ ਇਹ ਅਭਿਆਨ ਸ਼ੁਰੂ ਕੀਤਾ ਸੀ ਕਿ ਭਾਰਤ ਨੂੰ ਨੰਬਰ 1 ਬਣਾਉਣਾ ਹੈ, ਅਰਵਿੰਦ kejariwal ਨੂੰ ਅਸੀਂ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹਾਂ। ਉਹ ਸਥਿਤੀਆਂ ਹਜੇ ਨਹੀਂ ਹੈ। ਇਸ ਵਾਰ aam aadmi ਪਾਰਟੀ ਕੋਸ਼ਿਸ਼ ਕਰੇਗੀ ਕਿ ਅਸੀਂ ਘੱਟੋ ਘੱਟ 25 ਲੋਕ ਸਭਾ ਦੀਆਂ ਸੀਟਾਂ ਜਿੱਤੀਏ। ਅਗਰ ਇਸ ਵਾਰ 2024 'ਚ ਉਹ 25 ਲੋਕ ਸਭਾ ਦੀਆਂ ਸੀਟਾਂ ਜਿੱਤਦੇ ਨੇ ਤਾਂ 2029 ਲਈ ਫਿਰ ਉਹ ਅਰਵਿੰਦ kejariwal ਨੂੰ ਪ੍ਰਧਾਨ ਮੰਤਰੀ ਦੇ ਤੌਰ ਤੇ ਅੱਗੇ ਵਧਾਉਣ ਦੇ ਲਈ ਕਾਰਜ ਕਰ ਸਕਦੇ ਨੇ। ਪਰ ਪੰਜਾਬ ਜਿੱਥੇ 13 ਸੀਟਾਂ ਨੇ ਔਰ delhi 7 ਸੀਟਾਂ, ਇਹਨਾਂ 20 ਸੀਟਾਂ ਚੋਂ ਉਹ ਜ਼ਿਆਦਾ ਤੋਂ ਜ਼ਿਆਦਾ ਸੀਟਾਂ ਜਿੱਤਣ ਦੇ ਲਈ ਕੋਸ਼ਿਸ਼ ਕਰਨਗੇ ਕਿ ਵੱਧ ਤੋਂ ਵੱਧ ਸੀਟਾਂ ਤੇ ਉਹ ਆਪਣੇ ਦਮ ਤੇ ਇੱਥੇ ਚੋਣ ਲੜਨ।
dalla ਜੀ, ਗੱਲ ਕਰੀਏ ਬਿਕਰਮ ਮਜੀਠੀਆ ਦੀ ਤਾਂ ਬਿਕਰਮ ਮਜੀਠੀਆ ਪਟਿਆਲਾ ਦੇ ਵਿੱਚ ਪੇਸ਼ ਹੋਏ। ਲਗਭਗ 6-7 ਘੰਟੇ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਗਈ। ਪੁੱਛਗਿੱਛ ਤੋਂ ਪਹਿਲਾਂ ਉਹਨਾਂ ਦਾ ਬਿਆਨ ਜੋ ਹੈ ਆਇਆ, ਆਪਾਂ ਸੁਣਿਆ ਉਹਨਾਂ ਨੇ ਕੀ ਕਿਹਾ, ਪਰ ਬਿਆਨ ਉਹਨਾਂ ਪੁੱਛਗਿੱਛ ਤੋਂ ਬਾਅਦ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਕੀ ਕਿਹਾ, ਉਸ ਦੇ ਬਾਰੇ ਵੀ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਬਿਕਰਮ ਸਿੰਘ ਮਜੀਠੀਆ ਸਿੱਟ ਅੱਗੇ ਪੇਸ਼ ਹੋਏ। 2021 ਦੇ ਵਿੱਚ ਇਹ ਕੇਸ ਦਰਜ ਕੀਤਾ ਗਿਆ ਸੀ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ। ਉਸ ਵੇਲੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਔਰ ਜਿਹੜਾ ਚਰਨਜੀਤ ਸਿੰਘ ਚੰਨੀ ਤੇ ਕੇਸ ਦਰਜ ਹੋਇਆ ਉਸ ਵੇਲੇ ਵੀ ਕਾਫੀ ਇਹਦੇ ਤੇ ਸਿਆਸਤ ਹੋਈ। ਬਿਕਰਮ ਸਿੰਘ ਮਜੀਠੀਆ ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਨੇ ਉਹਨਾਂ ਦੀ ਗ੍ਰਿਫਤਾਰੀ ਤੇ ਰੋਕ ਲਾਈ, ਉਹਨਾਂ ਨੂੰ ਚੋਣਾਂ ਲੜਨ ਦੀ ਇਜਾਜ਼ਤ ਦਿੱਤੀ। 2022 ਦੀਆਂ ਚੋਣਾਂ ਲੜ ਕੇ 24 ਫਰਵਰੀ ਦੇ ਕਰੀਬ, 24 ਫਰਵਰੀ 22 ਦੇ ਕਰੀਬ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਆਪ ਨੂੰ ਸਰੈਂਡਰ ਕੀਤਾ ਸੀ। ਲਗਭਗ 6 ਮਹੀਨੇ ਉਹ ਅਦਾਲਤ ਦੇ ਵਿੱਚ ਰਹੇ ਔਰ ਜਦੋਂ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ, ਤੇ ਤਫਤੀਸ਼ ਤੇ, ਇਸ ਪੂਰੇ ਮਾਮਲੇ ਦੀ ਜਾਂਚ ਤੇ, ਸਰਕਾਰਾਂ ਦੀ ਨੀਅਤ ਤੇ ਸੁਪਰੀਮ ਕੋਰਟ ਦੀਆਂ ਬਹੁਤ ਅਹਿਮ ਟਿੱਪਣੀਆਂ ਸੀ ਔਰ 2021 ਤੋਂ ਬਾਅਦ ਕਦੇ ਵੀ ਬਿਕਰਮ ਸਿੰਘ ਮਜੀਠੀਆ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਨਹੀਂ ਸੀ ਹੋਈ। ਹੁਣ ਸਿੱਟ ਨੇ ਉਹਨਾਂ ਨੂੰ ਪੁੱਛਗਿੱਛ ਲਈ ਸੱਦਿਆ। ਬਿਕਰਮ ਸਿੰਘ ਮਜੀਠੀਆ ਕੱਲ੍ਹ ਉੱਥੇ ਗਏ ਸੀ, ਲਗਭਗ 6-7 ਘੰਟੇ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਕਰਨ ਜਾਣ ਤੋਂ ਪਹਿਲਾਂ ਬਿਕਰਮ ਮਜੀਠੀਆ ਨੇ ਕਿਹਾ, ਇਹ ਪੂਰਾ ਮਾਮਲਾ ਸਿਆਸਤ ਤੋਂ ਪ੍ਰੇਰਿਤ ਹੈ। 2013 ਤੋਂ ਇਸ ਤਰ੍ਹਾਂ ਦੇ ਇਲਜ਼ਾਮ ਉਹਨਾਂ ਤੇ ਚੱਲ ਰਹੇ ਸੀ। congress ਸਰਕਾਰ ਵੇਲੇ, ਚਰਨਜੀਤ ਚੰਨੀ ਵੇਲੇ ਅਖੀਰ 'ਚ ਉਹਨਾਂ ਤੇ FIR ਦਰਜ ਕੀਤੀ ਗਈ। ਇਹ ਸਭ ਨੂੰ ਪਤਾ ਹੈ ਕਿ ਜਿਹੜੀ ਇਹ FIR ਦਰਜ ਹੋਈ ਹੈ, ਇਹਦੇ ਤੇ ਖੂਬ ਸਿਆਸਤ ਹੋਈ ਸੀ। ਹੁਣ ਬਿਕਰਮ ਮਜੀਠੀਆ ਕਹਿੰਦੇ ਕਿ ਮੈਂ ਜੋ ਮੇਰੇ ਤੋਂ ਪੁੱਛਿਆ ਗਿਆ ਮੈਂ ਦੱਸ ਕੇ ਆਇਆ, ਪਰ ਸਬੂਤ ਸਿੱਟ ਕੋਲੇ ਕੋਈ ਨਹੀਂ। ਉਹ ਕਹਿੰਦੇ ਅਗਰ ਸਿੱਟ ਕੋਲੇ ਕੋਈ ਸਬੂਤ ਹੈ ਤੇ ਉਹ ਅਦਾਲਤ 'ਚ ਦੇਣ। ਔਰ ਬਾਹਰ ਆ ਕੇ ਵੀ ਬਿਕਰਮ ਮਜੀਠੀਆ ਨੇ ਸਾਫ਼ ਤੌਰ ਤੇ ਇਸ ਪੂਰੇ ਮਾਮਲੇ ਨੂੰ ਰਾਜਨੀਤੀ ਤੋਂ ਪ੍ਰੇਰਿਤ ਦੱਸਿਆ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।